ਡਾਕਟਰਾਂ ਦੇ ਲੋਕ ਕਰੋੜਾਂ ਰੁਪਈਆ, ਲੱਖਾਂ ਰੁਪਈਆ ਲਾ ਦਿੰਦੇ ਨੇ, ਪਰ ਤੁਸੀਂ ਕਿਵੇਂ ਚਾਰ ਸਕਿੰਟਾਂ 'ਚ, ਉਹ ਵੀ ਫ੍ਰੀ 'ਚ ਕਿਵੇਂ ਕਰਦੇ ਹੋ ਇਹ?
ਹਾਂਜੀ ਜੀ, ਅਸੀਂ ਹਸਪਤਾਲ ਦੇ ਵਿੱਚ ਚਲੇ ਜਾਂਦੇ ਹਾਂ ਜੀ, ਜਿੱਥੇ ਨਰਸਾਂ ਨਹੀਂ ਹੋਣ, ਮਰੀਜ਼ ਨੂੰ ਅਸੀਂ ਪੌੜੀਆਂ 'ਚ ਲਿਜਾ ਕੇ ਠੀਕ ਕਰਕੇ ਘਰ ਨੂੰ ਲੈ ਆਏ। ਆ ਬੜੇ ਬੜੇ ਅਫਸਰਾਂ ਦੇ ਘਰੇ ਜਾ ਕੇ ਅਸੀਂ ਠੀਕ ਕਰਦੇ ਹਾਂ ਜੀ।
ਅੱਛਾ,
ਸਾਨੂੰ ਕ- ਲੈ ਕੇ ਜਾਂਦੇ ਆ ਗੱਡੀ 'ਚ, ਅਸੀਂ ਬੜੇ ਬੜੇ ਅਫਸਰਾਂ ਦੇ ਘਰੇ ਜਾ ਕੇ ਕਰਦੇ ਹਾਂ।
ਫਿਰ ਬਾਬਾ ਜੀ ਤੁਸੀਂ ਆਪਣਾ ਕਲੀਨਿਕ ਕਿਉਂ ਨਹੀਂ ਬਣਾ ਲੈਂਦੇ ਜਾਂ ਕੋਈ ਦੁਕਾਨ ਵਗੈਰਾ ਲੈ ਕੇ ਬੈਠਦੇ ਹੋ? ਤੁਸੀਂ ਇਹ ਰੇਹੜੀ ਤੇ ਕਿਉਂ ਮਤਲਬ ਸੇਵਾ ਕਰ ਰਹੇ ਹੋ?
ਫਿਰ ਸੇਵਾ ਕੋਈ ਰੇਹੜੀ ਮੇਰੀ ਬਣਵਾਊਗਾ ਤਾਂ ਹੀ ਆ ਜੀ। ਜੇ ਕੋਈ ਰੇਹੜੀ ਨੂੰ ਮੈਨੂੰ ਪੈਸੇ ਭੇਜੂ ਬਾਹਰੋਂ ਅਮਰੀਕਾ ਕੈਨੇਡਾ ਤੋਂ, ਅੱਜ ਤੱਕ ਮੈਨੂੰ ਕੋਈ ਇੱਕ ਰੁਪਈਆ ਕਹਿ ਦੇ ਵੀ ਕਿਸੇ ਤੋਂ ਲਿਆ ਜਾਂ ਕਿਸੇ ਨੇ ਭੇਜਿਆ ਹੀ ਆ, ਆਹ ਰੇਹੜੀ ਜੋਗੇ ਮੈਨੂੰ ਪੈਸੇ ਹੀ ਪਾ ਦੇਣ, ਮੈਂ ਰੇਹੜੀ ਬਣਾ ਲਾ ਬਾਬਾ। ਮੈਂ ਲੋਕਾਂ ਦਾ ਭਲਾ ਕਰਦਾ, ਮੇਰੇ ਬਾਰੇ ਕਿਸੇ ਨੇ ਨਹੀਂ ਸੋਚਿਆ ਵੀ ਹਾਂ ਦੋ ਰੁਪਈਏ ਬਾਬੇ ਨੂੰ ਵੀ ਦੇ ਦਈਏ। ਆ ਮੇਰਾ ਫੋਨ ਵੀ ਟੁੱਟ ਗਿਆ, ਹੱਥ ਹੌਲੇ ਕਰਦਿਆਂ ਦਾ ਡਿੱਗ ਪਿਆ ਇੱਕ ਦਿਨ, ਕਿਸੇ ਨੇ ਆਏਂ ਨਹੀਂ ਕਿਹਾ ਵੀ ਤੈਨੂੰ ਬਾਬਾ ਫੋਨ ਲੈ ਦਈਏ।
ਹੂੰ। ਇਹ ਫ੍ਰੀ ਸੇਵਾ ਕਦੋਂ ਤੱਕ ਕਰਦੇ ਰਹੋਗੇ ਫਿਰ?
ਫਰੀ ਇਹ ਚਾਲੀ ਸਾਲ ਹੋ ਗਏ ਜੀ ਮੈਨੂੰ।
ਕਦੋਂ ਤੱਕ ਕਰੀ ਜਾਓਗੇ ਫਿਰ?
ਵੀ ਹਾਂ, ਜਿੰਨਾ ਚਿਰ ਹੈਗੀ ਜ਼ਿੰਦਗੀ, ਗਾਹਾਂ ਆਪੇ ਕਰਨਗੇ ਜਵਾਕ।
ਬੱਚੇ ਕੀ ਕਰਦੇ ਤੁਹਾਡੇ?
ਬੱਚੇ ਵੱਡੇ ਆ, ਵਿਆਹੇ ਹੋਏ ਆ, ਮੌਜਾਂ ਲੈਂਦੇ ਆ।
ਤੇ ਉਹ ਨਹੀਂ ਕਹਿੰਦੇ ਵੀ ਬੱਬਰ ਤੂੰ ਕਾਹਤੋਂ ਇਹ ਕੰਮ ਕਰਦਾ, ਸਾਡੀ ਉਮਰ ਹੈਗੀ ਹੈ, ਹੁਣ ਤੂੰ ਛੱਡ ਦੇ ਕੰਮ, ਅਸੀਂ ਕੰਮ ਕਰਦੇ ਹਾਂ।
ਨਹੀਂ ਕਰ ਨਹੀਂ ਸਕਦੇ ਜੀ ਉਹ। ਹਾਂ ਜੀ, ਇਹ ਚਪੇੜਾਂ ਵੀ ਪੈਂਦੀਆਂ ਕੰਨ 'ਤੇ ਜੇ ਗਲਤ ਕਰੀਏ ਕੰਮ। ਜੇ ਕਿਸੇ ਤੋਂ ਪੈਸਾ ਮੰਗ ਲਈਏ ਫਿਰ ਆ ਚਪੇੜ ਪੈਂਦੀ ਆ ਕੰਨ 'ਤੇ ਠਾਹ ਦੇਣ।
ਹੂੰ। ਕੌਣ ਮਾਰਦਾ?
ਵੇ ਬਾਬੇ ਐਂ ਆ ਜਾਈਦੇ।
ਅੱਛਾ, ਮਾਰਦੇ ਆ ਬਾਬੇ।
ਹਾਂ ਜੀ, ਥੋੜੇ ਕਰਦਾ ਜੀ ਮੈਂ, ਇੱਕ ਨਹੀਂ ਕਰਦਾ। ਧਰਨ ਦਾ ਤਾਂ ਪੱਕਾ ਹੀ ਆ, ਹਨਾ। ਜਾੜ ਦੁਖਦੀ ਹੋਵੇ ਅਮਰੀਕਾ ਕੈਨੇਡਾ ਬਿਠਾ ਦੀ, ਕਿਸੇ ਜਨਾਨੀ ਦੇ ਦੁੱਧ ਨਹੀਂ ਉਤਰਦਾ, ਧਾਰਾਂ ਮਾਰੂਗਾ ਜਾਂ ਪਾਠ ਕਰਤਾ। ਜਿਹੜੀ ਮਾਤਾ ਮਰਜ਼ੀ ਹੋਵੇ, ਹੱਥ ਹੌਲਾ ਇੱਥੇ ਬੈਠੇ ਕਰਾਂਗੇ, ਸਭ ਪਾਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Nirpakh Post ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਮੈਂ ਆਕਾਸ਼ ਬਹੁਤ-ਬਹੁਤ ਸਵਾਗਤ ਕਰਦਾ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ Nirpakh Post channel ਦੇ ਉੱਤੇ ਹਿਸਟੋਰੀਕਲ, ਮਜ਼ੇਦਾਰ, ਵਧੀਆ, ਅਣਕਹੀ, ਛੁਪੀ ਹੋਈ ਸਟੋਰੀਆਂ ਅਸੀਂ ਲੈ ਕੇ ਆਉਂਦੇ ਹੁੰਦੇ ਹਾਂ, ਸਟੋਰੀਜ਼ ਲੈ ਕੇ ਆਉਂਦੇ ਹੁੰਦੇ ਹਾਂ। ਤਾਂ ਉੱਦਾਂ ਹੀ ਜਿਹੜਾ ਭਾਈ ਰ- ਭਾਈਵਾਲਾ ਚੌਂਕ ਤੋਂ ਲੈ ਕੇ ਰਾਏਕੋਟ ਨੂੰ ਜਾਣ ਵਾਲਾ ਭਾਈ ਅ, ਕਰਤਾਰ ਸਿੰਘ ਸਰਾਭਾ ਮਾਰਗ ਦੇ ਉੱਤੇ ਅਸੀਂ ਜਿਹੜਾ ਰਤਨ ਜੋਧਾਂ ਦਾ ਪਿੰਡ ਹੈ, ਅਸੀਂ ਨਾਰੰਗਵਾਲ ਚੌਂਕ ਦੇ ਉੱਤੇ ਖੜ੍ਹੇ ਹਾਂ ਤੇ ਸਾਡੇ ਨਾਲ ਸੇਵਾ ਸਿੰਘ ਜੀ ਮੌਜੂਦ ਹੈ, ਜਿਹੜਾ ਹਰ ਇੱਕ ਬਿਮਾਰੀ, ਹਰ ਇੱਕ ਤਾਂ ਨਹੀਂ, ਜ਼ਿਆਦਾਤਰ ਬਿਮਾਰੀ ਜਿਹੜੀ ਹੁੰਦੀ ਹੈ, ਧਰਨ ਹੋ ਗਈ, ਸਰਵਾਈਕਲ ਦੀ ਪ੍ਰੋਬਲਮ, ਢਿੱਡ ਦੇ ਵਿੱਚ ਸੋਜਿਸ਼, ਹਾਰਟ ਦੇ ਵਿੱਚ ਸੋਜਿਸ਼, ਜਿਹੜਾ ਦਰਦ ਚੱਲਦਾ ਹੋਵੇ ਲੱਤ ਦੇ ਵਿੱਚ, ਚਾਰ ਸਕਿੰਟਾਂ 'ਚ ਦੂਰ ਕਰ ਦਿੰਦੇ ਹਾਂ। ਅਸੀਂ ਗੱਲਬਾਤ ਕਰਦੇ ਹਾਂ ਜਿਹੜੇ ਭਾਈ ਸੇਵਾ ਸਿੰਘ ਜੀ ਨੇ ਇੱਥੇ ਸੇਵਾ ਨਿਭਾਉਂਦੇ ਨੇ, ਬੱਚਿਆਂ ਨੂੰ ਜਿਵੇਂ ਸਕੂਲ ਦੇ ਟਾਈਮ ਤੇ ਫ੍ਰੀ ਫਰੂਟ ਵੀ ਕੱਟ ਕੱਟ ਕੇ ਦਿੰਦੇ ਨੇ, ਉਹਦਾ ਕੋਈ ਪੈਸਾ ਨਹੀਂ ਲੈਂਦੇ, ਪਰ ਉਹਦੇ ਨਾਲ ਨਾਲ ਜਿਹੜੀ ਮੇਨ ਸੇਵਾ ਹੈ ਉਹ ਅ, ਭਾਈ ਜੀ ਨਾਲ ਗੱਲਬਾਤ ਕਰਦੇ ਹਾਂ, ਸੇਵਾ ਸਿੰਘ ਜੀ ਨਾਲ, ਇਹ ਦੱਸਣਗੇ। ਸੇਵਾ ਸਿੰਘ ਜੀ, ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਅੱਛਾ, ਇੱਕ ਗੱਲ ਦੱਸੋ ਵੀ ਤੁਸੀਂ ਇਹ ਫਰੂਟ ਦੀ ਰੇਹੜੀ ਲਾਉਂਦੇ ਹੋ, ਇਹਦੇ ਨਾਲ ਜਿਹੜੀ ਤੁਸੀਂ ਤੁਹਾਡੇ ਬਾਰੇ ਸੁਣਿਆ ਸੀ ਵੀ ਤੁਸੀਂ ਚਾਰ ਸਕਿੰਟਾਂ ਦੇ ਵਿੱਚ ਬਿਮਾਰੀ ਦਾ ਹੱਲ ਕਰ ਦਿੰਦੇ ਹੋ।
ਹਾਂਜੀ ਹਾਂਜੀ, ਇਹ ਧਰਨ ਹੋਵੇ ਉਹਦਾ ਅਸੀਂ ਵੀਡੀਓ ਕਾਲ ਤੇ ਜਿੱਥੇ ਮਰਜ਼ੀ ਅਮਰੀਕਾ ਕੈਨੇਡਾ ਜਿੱਥੇ ਮਰਜ਼ੀ ਬੈਠਾ ਹੋਵੇ ਇੱਥੇ ਕੱਢਾਂਗੇ।
ਅੱਛਾ ਜੀ।
ਆਹ ਦਿਲ ਦੀ ਸੋਜ ਹੋਵੇ, ਪਿੱਤੇ ਦੀ ਸੋਜ ਹੋਵੇ, ਰੋਟੀ ਹਜ਼ਮ ਨਾ ਹੁੰਦੀ ਹੋਵੇ, ਪੇਟ ਬਾਹਰ ਨੂੰ ਆਉਂਦਾ, ਪਿੰਜਣੀਆਂ ਦੁਖਦੀਆਂ, ਆਹ ਸਰਵਾਈਕਲ, ਆਹ ਮੋਢਾ ਮਣਕੇ ਚਾਰ ਸਕਿੰਟ ਦੇ ਵਿੱਚ ਟੱਲੀ ਵਰਗਾ ਕਰੀਦਾ ਜੀ।
ਹੂੰ। ਅੱਛਾ। ਹਾਂ। ਇਹ ਕਿਵੇਂ ਕੋਈ ਜਾਦੂ ਟੋਨਾ ਕਰਦੇ ਹੋ, ਕਿਵੇਂ ਕਰਦੇ ਹੋ?
ਜਾਦੂ ਟੂਣਾ ਨਹੀਂ ਜੀ, ਇਹ ਇੱਥੋਂ ਚੱਕੀਦਾ ਜੀ।
ਅੱਛਾ ਜੀ।
ਚਾਰ ਸਕਿੰਟ ਦੇ ਵਿੱਚ ਇੱਥੋਂ ਚੱਕਣਾ, ਆਪੇ ਅਗਲਾ ਕਹੂ ਵੀ ਮੈਂ ਠੀਕ ਆ। ਅਸੀਂ ਕਹਿਣਾ ਤੂੰ ਠੀਕ ਨਹੀਂ, ਉਹ ਕਹਿਣਾ ਠੀਕ ਆ।
ਮੈਂ- ਮੈਨੂੰ ਨਾ ਚੱਕ ਦਿਓ ਕਿਤੇ।
ਹੈਂ ਜੀ।
ਨਹੀਂ, ਕਿੱਦਾਂ ਕਰਦੇ ਹੋ ਐਂ ਤਾਂ ਦੱਸੋ ਜੀ, ਅਸੀਂ ਤੁਹਾਡੀ ਤਾਂ ਹੀ ਤਾਂ ਅਸੀਂ ਲੋਕਾਂ ਨੂੰ ਦੱਸਣਾ ਤੁਹਾਡੇ ਬਾਰੇ।
ਅੱਛਾ, ਆਹ ਦੇਖੋ ਜੀ, ਇੱਥੋਂ ਚੱਕਣਾ, ਇੱਥੋਂ ਚੱਕਣਾ, ਮਣਕਾ ਡਿੱਗਿਆ ਹੁੰਦਾ ਜੀ।
ਤੁਸੀਂ ਕਿ- ਅੱਛਾ, ਕੀ ਚੱਕਣਾ? ਅੱਛਾ ਜੀ।
ਮਣਕਾ ਉਹ ਕੌਡੀ ਦੇ ਥੱਲੇ ਜਾ ਕੇ ਫਸਣਾ, ਫੇਰ ਢਕਾਰ ਆਉਣਗੇ, ਨਹੀਂ ਢਕਾਰ ਨਹੀਂ ਆਉਂਦੇ ਅਗਲੇ ਨੂੰ।
ਅੱਛਾ।
ਹਾਂਜੀ।
ਤੇ ਫਿਰ ਜਿਹੜਾ ਮਤਲਬ ਲੱਤ ਦੇ ਵਿੱਚ ਦਰਦ ਚੱਲਦਾ ਹੈ, ਨਾੜਾਂ ਦਾ ਦਰਦ ਜਾਂ ਮਣਕੇ ਦੀ, ਉਹ ਕਿਵੇਂ ਸਹੀ ਕਰਦੇ ਹੋ?
ਹਾਂਜੀ, ਉਹ ਆਹ ਲੱਤ ਦਾ ਦਰਦ ਚੱਲਦਾ ਹੋਵੇ ਜੀ, ਉਹ ਗਿੱਟਾ ਫੜ ਕੇ ਕਰ ਦਈਦਾ ਠੀਕ ਜੀ।
ਅੱਛਾ।
ਗਿੱਟਾ ਤੋਂ ਗਿੱਟਾ ਦੱਬ ਕੇ ਘੁੱਟ ਲਾ, ਉਹ ਨਾੜ ਫੁੱਲ ਜਾਂਦੇ ਆ, ਉਹ ਨਾੜ ਨੂੰ ਦੱਬ ਲਾ, ਖੂਨ ਜਿਹੜਾ ਸਰਕਲ ਹੁੰਦਾ ਬੰਦ, ਉਹ ਚੱਲ ਪੈਂਦਾ ਜੀ।
ਤੇ ਜਿਹੜਾ ਮਣਕੇ ਦਾ ਹੋਵੇ, ਮਣਕਾ ਹਿੱਲ ਗਿਆ ਹੋਵੇ?
ਮਣਕੇ ਜ਼ਿਆਦਾ ਇਹ ਨਾਲ ਹੀ ਆ, ਵੀਹ ਪੱਚੀ ਬਿਮਾਰੀਆਂ ਦਾ ਇਲਾਜ ਆ ਜੀ ਆਹ ਮਣਕਾ।
ਅੱਛਾ।
ਹਾਂਜੀ, ਸਾਹ ਚੜ੍ਹਦਾ ਜਦੇ ਹਟੂਗਾ। ਪਾਰਕ ਦੇ ਵਿੱਚ ਦਬਲ ਦਿਆਂਗੇ, ਜੇ ਸਾਹ ਚੜ੍ਹ ਗਿਆ ਕੰਮ ਛੱਡ ਦਿਆਂਗੇ। ਹਾਂਜੀ ਹਾਂਜੀ, ਖੁੱਲ੍ਹਾ ਚੈਲੰਜ ਆ, ਇਹ ਨਹੀਂ ਹੈਗਾ।
ਅੱਛਾ, ਤੁਸੀਂ ਤਾਂ ਖੁੱਲੀ ਗਰੰਟੀ ਦੇ ਰਹੇ ਹੋ।
ਹਾਂ, ਆ ਮਣਕੇ ਹੁਣ ਇੱਕ ਵਾਰੀ ਬਿਠਾਵਾਂਗੇ ਇੱਕ ਮਣਕਾ, ਦੂਜੀ ਵਾਰੀ ਬਿਠਾਵਾਂਗੇ ਦੂਜਾ ਮਣਕਾ।
ਹਾਂ ਹਾਂ। ਪਹਿਲਾਂ ਮਾੜਾ ਜਿਹਾ ਬਾਬਾ ਜੀ ਇਹ ਗੱਲ ਦੱਸ ਦਿਓ ਵੀ ਕਿਹੜਾ ਏਰੀਆ ਕਿਹੜਾ ਪੈਂਦਾ ਮਾੜਾ ਜਿਹਾ ਤੁਸੀਂ ਆਪਣੇ ਹਿਸਾਬ ਨਾਲ।
ਇਹ ਪਿੰਡ ਜੋਧਾ ਜੀ, ਇਹ ਨਾਰੰਗਵਾਲ ਚੌਂਕ, ਭਾਈ ਲਾਭ ਸਿੰਘ, ਭਾਈ ਲਾਭ ਸਿੰਘ
ਅੱਛਾ ਜੀ। ਹਾਂ। ਹੂੰ।
ਜੈਤੋ ਮੋਰਚਾ।
ਠੀਕ ਹੈ ਜੀ।
ਹਾਂਜੀ
ਤੇ ਹੋਰ ਤੁਸੀਂ ਇੱਕ ਗੱਲ ਦੱਸ ਰਹੇ ਸੀ ਜਿਹੜੀ ਨਾਲ ਫਰੂਟਾਂ ਦੀ ਰੇਹੜੀ ਲਾਉਂਦੇ ਹੋ, ਬੱਚ ਬੱਚਿਆਂ ਨੂੰ ਤੁਸੀਂ ਫ੍ਰੀ ਚਾਟ ਦਿੰਦੇ ਹੋ, ਇਹ ਕੀ ਹੈ ਮਸਲਾ?
ਹਾਂਜੀ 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 ਆ। ਇਹ ਜੀ ਇਹ ਪਹਿਲਾਂ ਤੋਂ ਹੀ ਆ ਜੀ, ਮੈਨੂੰ ਸ਼ੌਂਕ ਆ, ਪਹਿਲਾਂ ਤੋਂ ਹੀ ਆ।
ਅੱਛਾ, ਤੁਹਾਡਾ ਪਿੰਡ ਵੀ ਆਹੀ ਹੈ ਜੀ?
ਹਾਂਜੀ, ਇਹ ਹਾਂਜੀ ਇੱਥੋਂ ਦੇ ਹੀ ਆ, ਇਹ ਪਹਿਲਾਂ ਤੋਂ ਹੀ ਸ਼ੌਂਕ ਆ ਮੇਰੇ ਕੋਲ।
ਤੁਸੀਂ ਇੱਥੋਂ ਦੇ ਵਸਨੀਕ ਹੋ?
ਘਟਦਾ ਤਾਂ ਹੈ ਨਹੀਂ ਕੁਛ ਜੀ, ਪੈਸੇ ਫੇਰ ਉਹੀ ਆ ਜਾਂਦੇ ਆ, ਪੈਸੇ ਉਨੇ ਹੀ ਫੇਰ ਆ।
ਅੱਛਾ।
ਮਾਸਟਰ ਹੁਣ ਪੈਸੇ ਮੈਨੂੰ ਦਿੰਦੇ ਆ, ਕਿਤੇ ਬਾਰਾਂ ਸੌ ਦੇਤਾ, ਕਿਤੇ ਤੇਰਾਂ ਸੌ ਦੇਤਾ। ਮੈਂ ਇਹਨਾਂ ਨੂੰ ਆਪ ਕੇਲੇ ਲਿਆ ਕੇ ਦਿੰਦਾ ਪੂਰੇ ਟੌਪ ਦੇ।
ਹੂੰ।
ਬੱਚੇ ਆ ਇੰਨਾ ਸਕੂਲ ਪੜ੍ਹਾਉਂਦੇ ਆ ਮਾਸਟਰ ਅੰਗਰੇਜ਼ੀ, ਕੋਈ ਵੀ ਸਕੂਲ ਵਾਲਾ ਆ ਕੇ ਇਹਨਾਂ ਦੇ ਮੁਕਾਬਲੇ ਨਹੀਂ ਕਰ ਸਕਦਾ, ਸਾਰੇ ਮਾਸਟਰ ਟੀਚਰਾਂ।
ਬਾਬਾ ਜੀ, ਮੇਨ ਤਾਂ ਗੱਲ ਤੁਸੀਂ ਸ- ਅ, ਸੇਵਾ ਸਿੰਘ ਜੀ, ਜਿਵੇਂ ਤੁਸੀਂ ਸੇਵਾ ਵੀ ਨਿਭਾਉਂਦੇ ਹੋ, ਮੇਨ ਤਾਂ ਆਪਾਂ ਇਹੀ ਗੱਲ ਰੱਖਣੀ ਹੈ ਕਿ ਜਿਵੇਂ ਇਹ ਬਿਮਾਰੀਆਂ ਹੁੰਦੀਆਂ ਨੇ, ਡਾਕਟਰਾਂ ਦੇ ਲੋਕ ਕਰੋੜਾਂ ਰੁਪਈਆ, ਲੱਖਾਂ ਰੁਪਈਆ ਲਾ ਦਿੰਦੇ ਨੇ, ਪਰ ਤੁਸੀਂ ਕਿਵੇਂ ਚਾਰ ਸਕਿੰਟਾਂ 'ਚ ਉਹ ਵੀ ਫ੍ਰੀ 'ਚ ਕਿਵੇਂ ਕਰਦੇ ਹੋ ਇਹ?
ਹਾਂਜੀ ਹਾਂਜੀ ਹਾਂਜੀ। ਫਿਰ ਅਸੀਂ ਹਸਪਤਾਲ ਦੇ ਵਿੱਚ ਚਲੇ ਜਾਂਦੇ ਹਾਂ ਜੀ, ਜਿੱਥੇ ਨਰਸਾਂ ਨਹੀਂ ਹੋਣ, ਮਰੀਜ਼ ਨੂੰ ਅਸੀਂ ਪੌੜੀਆਂ 'ਚ ਲਿਜਾ ਕੇ ਠੀਕ ਕਰਕੇ ਘਰ ਨੂੰ ਲੈ ਆਈਦਾ।
ਇੱਦਾਂ ਕਿਵੇਂ ਹੋ ਜਾਂਦਾ? ਕੋਈ ਕੋਈ ਗੱਲ ਦੱਸੋ ਤੁਸੀਂ ਕਿੱਦਾਂ ਹੁੰਦਾ ਇਹ?
ਹਾਂ, ਹੋ ਜਾਂਦਾ ਜੀ। ਉਹ ਉਹ ਮਾਲਕ ਕਰਦਾ ਜੀ, ਅਸੀਂ ਨਹੀਂ ਕਰਦੇ, ਉਹ ਮਾਲਕ।
ਕੋਈ ਸਿੱਧੀ ਕੀਤੀ ਹੋਈ ਹੈ ਤੁਸੀਂ?
ਹਾਂਜੀ ਹਾਂਜੀ, ਉਹ ਮਾਲਕ ਹੀ ਕਰਦਾ, ਅਸੀਂ ਨਹੀਂ ਕਰਦੇ।
ਅੱਛਾ।
ਜਾਂ ਸਿਰ 'ਤੇ ਹੱਥ ਧਰਤਾ, ਖਤਮ।
ਹਾਂ
ਲੱਤਾਂ ਪਿੰਜਣੀਆਂ, ਸਾਹ ਚੜ੍ਹਦਾ, ਪੇਟ ਬਾਹਰ ਨੂੰ ਆਉਂਦਾ, ਇਹ ਜਦੇ ਗਾਇਬ ਹੋ ਜਾਣਾ ਜੀ।
ਹਾਂ
ਉਹਨੇ ਆਪ ਕਹਿਣਾ ਵੀ ਮੇਰਾ ਕੁਛ ਨਹੀਂ ਦੁਖਦਾ।
ਹਾਂ।
ਹਾਂਜੀ, ਆ ਮੋਢਾ
ਨਹੀਂ, ਇਹ ਹੁੰਦਾ ਕਿਉਂ ਹੈ ਵੈਸੇ? ਮੇਨ ਗੱਲ ਹੈ ਬਾਬਾ ਜੀ, ਜਿਵੇਂ ਆਹ ਸਾਹ ਚੜਨ ਦੀ ਪ੍ਰੋਬਲਮ ਲਗਾ ਲਓ, ਪਹਿਲਾਂ ਆਪਾਂ ਇਹ 'ਤੇ ਗੱਲ ਕਰ ਲਈਏ, ਕਿਉਂ ਕਿਉਂ ਹੁੰਦੀ ਹੈ ਲੋਕਾਂ ਨੂੰ ਇਹ ਬਿਮਾਰੀ?
ਇਹ ਜੀ ਮਣਕਾ ਡਿੱਗ ਪੈਂਦਾ ਆਪਣਾ, ਇੱਥੇ ਕੌਡੀ ਦੇ ਥੱਲੇ ਹੁੰਦਾ ਜੀ ਇੱਕ ਛੋਟਾ ਜਿਹਾ ਮਛਲੀ ਦਾ ਦਾਣੇ ਵਰਗਾ, ਉਹ ਡਿੱਗ ਪੈਂਦਾ ਖਾਣੇ ਵਾਲੀ ਨਾਲੀ 'ਤੇ, ਉਹ ਰੋਟੀ ਨਹੀਂ ਖਾਣ ਦੇਣੀ ਉਹਨੇ, ਕਬਜ਼ ਕਰ ਦਿੰਦਾ, ਲੱਤਾਂ ਦੁਖਣ ਲੱਗ ਜਾਂਦੀਆਂ, ਪੇਟ ਬਾਹਰ ਕਰ ਦਿੰਦਾ, ਕਮਰ ਵਿੱਚ ਵਾੜ ਦਿੰਦਾ।
ਅੱਛਾ ਜੀ। ਹਾਂ। ਹੂੰ ਹੂੰ।
ਇਹ ਚਾਰ ਸਕਿੰਟ 'ਚ ਕਰੀਦਾ ਜੀ।
ਅੱਛਾ।
ਘੜੀ ਦਾ ਟਾਈਮ ਦੇ ਲਓ, ਚਾਰ ਸਕਿੰਟ। ਸਿਰ ਤੇ ਹੱਥ ਧਰਿਆ ਨਹੀਂ ਤਾਂ ਖਾਤਮ।
ਅੱਛਾ।
ਹਾਂਜੀ।
ਤੇ ਬਾਬਾ ਜੀ, ਜਿਵੇਂ ਹੁਣ ਐਡੇ ਵੱਡੇ ਵੱਡੇ ਹਸਪੀਟਲ ਬਣੇ ਹੋਏ ਆ, ਫਿਰ ਤੁਸੀਂ ਉਹਨਾਂ ਨੂੰ ਵੀ ਚੈਲੰਜ ਕਰ ਰਹੇ ਹੋ?
ਹਾਂਜੀ, ਚੈਲੰਜ ਆ। ਸਾਨੂੰ ਬਾਹਰੋਂ ਆਉਂਦੇ ਆ ਜੀ, ਬਾਹਰੋਂ ਵੀਜ਼ਾ ਆਉਂਦਾ ਲੱਗ ਲੱਗ ਕੇ ਬਈ ਹਾਂ ਵੀ ਆ ਜਾਓ, ਸਾਰੇ ਪੈਸੇ ਭੇਜਦੇ ਆ, ਕੱਪੜਾ ਲੀੜਾ ਵੀ ਤੁਹਾਨੂੰ ਦਿੰਦੇ ਆ, ਨਰਸਾਂ ਕਰਦੀਆਂ ਨੇ।
ਅੱਛਾ। ਅੱਛਾ।
ਹਾਂਜੀ, ਫੋਨ ਬਈ ਆ ਜਾਓ ਸਾਡੇ ਕੋਲ, ਵੀਜ਼ਾ ਅਸੀਂ ਲਾ ਕੇ ਭੇਜਦੇ ਹਾਂ।
ਅੱਛਾ, ਯਾਨੀ ਕਿ ਇੱਕ ਵਾਰੀ ਮੈਂ ਗੱਲ ਦੱਸ ਦੇਣਾ।
ਆ ਮੋਦੀ ਆ ਮੋਦੀ ਮੋਦੀ ਸਾਹਿਬ ਮੁੱਖ ਮੰਤਰੀ ਆ, ਉਹਦੇ ਫੋਨ ਆ ਆਉਂਦੇ ਆ, ਮੈਨੂੰ ਕੱਢਣੇ ਨਹੀਂ ਆਉਂਦੇ ਤੈਨੂੰ।
ਹਾਂਜੀ
ਉਹ ਜੋਗੀ ਆ ਜਿਹੜਾ ਜੋਗੀ, ਜੋਗੀ ਦਾ ਵੀ ਆਉਂਦਾ ਫੋਨ, ਉਹਨੂੰ ਵੀ ਠੀਕ ਕਰੀਦਾ।
ਹਾਂਜੀ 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 ਹਾਂਜੀ
ਇੱਧਰ ਹਿਮਾਚਲ ਦਾ ਇੱਕ ਮੁੱਖ ਮੰਤਰੀ ਆ, ਪਤਾ ਨਹੀਂ ਕੀ ਆ ਉਹ, ਉਹ ਉਹ ਵੀ ਫੋਨ ਕਰਦਾ, ਉਹਨੂੰ ਵੀ ਠੀਕ ਕਰੀਦਾ, ਹੱਥ ਹੌਲਾ ਕਰੀਦਾ, ਠੀਕ ਹੋ ਜਾਂਦਾ ਉਹ ਜੀ।
ਹੂੰ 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 ਹੂੰ
ਆ ਬੜੇ ਬੜੇ ਅਫਸਰਾਂ ਦੇ ਘਰੇ ਜਾ ਕੇ ਅਸੀਂ ਠੀਕ ਕਰਦੇ ਹਾਂ ਜੀ।
ਅੱਛਾ।
ਸਾਨੂੰ ਲੈ ਕੇ ਜਾਂਦੇ ਆ ਗੱਡੀ 'ਚ, ਅਸੀਂ ਬੜੇ ਬੜੇ ਅਫਸਰਾਂ ਦੇ ਘਰੇ ਜਾ ਕੇ ਕਰਦੇ ਹਾਂ।
ਫਿਰ ਬਾਬਾ ਜੀ, ਤੁਸੀਂ ਆਪਣਾ ਕਲੀਨਿਕ ਕਿਉਂ ਨਹੀਂ ਬਣਾ ਲੈਂਦੇ ਜਾਂ ਕੋਈ ਦੁਕਾਨ ਵਗੈਰਾ ਲੈ ਕੇ ਬੈਠਦੇ ਹੋ? ਤੁਸੀਂ ਇਹ ਰੇਹੜੀ ਤੇ ਕਿਉਂ ਮਤਲਬ ਸੇਵਾ ਕਰ ਰਹੇ ਹੋ?
ਫਿਰ ਸੇਵਾ ਕੋਈ ਰੇਹੜੀ ਮੇਰੀ ਬਣਵਾਊਗਾ ਤਾਂ ਹੀ ਆ ਜੀ। ਜੇ ਕੋਈ ਰੇਹੜੀ ਨੂੰ ਮੈਨੂੰ ਪੈਸੇ ਭੇਜੂ ਬਾਹਰੋਂ ਅਮਰੀਕਾ ਕੈਨੇਡਾ ਤੋਂ, ਅੱਜ ਤਾਂ ਮੈਨੂੰ ਕੋਈ ਇੱਕ ਰੁਪਈਆ ਕਹਿ ਦੇ ਵੀ ਕਿਸੇ ਤੋਂ ਲਿਆ ਜਾਂ ਕਿਸੇ ਨੇ ਭੇਜਿਆ ਹੀ ਆ, ਆਹ ਰੇਹੜੀ ਜੋਗੇ ਮੈਨੂੰ ਪੈਸੇ ਹੀ ਪਾ ਦੇਣ, ਮੈਂ ਰੇਹੜੀ ਬਣਾ ਲਾ ਬਾਬਾ। ਮੈਂ ਲੋਕਾਂ ਦਾ ਭਲਾ ਕਰਦਾ, ਮੇਰੇ ਬਾਰੇ ਕਿਸੇ ਨੇ ਨਹੀਂ ਸੋਚਿਆ ਵੀ ਹਾਂ ਦੋ ਰੁਪਈਏ ਬਾਬੇ ਨੂੰ ਵੀ ਦੇ ਦਈਏ। ਆਹ ਮੇਰਾ ਫੋਨ ਵੀ ਟੁੱਟ ਗਿਆ, ਹੱਥ ਹੌਲੇ ਕਰਦਿਆਂ ਦਾ ਡਿੱਗ ਪਿਆ ਇੱਕ ਦਿਨ, ਕਿਸੇ ਨੇ ਆਏਂ ਨਹੀਂ ਕਿਹਾ ਵੀ ਇਹ ਤੈਨੂੰ ਬਾਬਾ ਫੋਨ ਲੈ ਦਈਏ।
ਹੂੰ। ਇਹ ਫ੍ਰੀ ਸੇਵਾ ਕਦੋਂ ਤੱਕ ਕਰਦੇ ਰਹੋਗੇ ਫਿਰ?
ਫਰੀ ਇਹ ਚਾਲੀ ਸਾਲ ਹੋ ਗਏ ਜੀ ਮੈਨੂੰ।
ਕਦੋਂ ਤੱਕ ਕਰੀ ਜਾਓਗੇ ਫਿਰ?
ਵੀ ਹਾਂ, ਜਿੰਨਾ ਚਿਰ ਹੈਗੀ ਜ਼ਿੰਦਗੀ, ਗਾਹਾਂ ਆਪੇ ਕਰਨਗੇ ਜਵਾਕ।
ਬੱਚੇ ਕੀ ਕਰਦੇ ਤੁਹਾਡੇ?
ਬੱਚੇ ਵੱਡੇ ਆ, ਵਿਆਹੇ ਹੋਏ ਆ, ਮੌਜਾਂ ਲੈਂਦੇ ਆ।
ਤੇ ਉਹ ਨਹੀਂ ਕਹਿੰਦੇ ਵੀ ਬੱਬਰ ਤੂੰ ਕਾਹਤੋਂ ਇਹ ਕੰਮ ਕਰਦਾ, ਸਾਡੀ ਉਮਰ ਹੈਗੀ ਹੈ, ਹੁਣ ਤੂੰ ਛੱਡ ਦੇ ਕੰਮ, ਅਸੀਂ ਕੰਮ ਕਰਦੇ ਹਾਂ?
ਨਹੀਂ ਕਰ ਨਹੀਂ ਸਕਦੇ ਜੀ ਉਹ।
ਅੱਛਾ।
ਹਾਂ ਜੀ, ਇਹ ਚਪੇੜਾਂ ਵੀ ਪੈਂਦੀਆਂ ਕੰਨ 'ਤੇ ਜੇ ਗਲਤ ਕਰੀਏ ਕੰਮ। ਜੇ ਕਿਸੇ ਤੋਂ ਪੈਸਾ ਮੰਗ ਲਈਏ ਫਿਰ ਆਹ ਚਪੇੜ ਪੈਂਦੀ ਆ ਕੰਨ 'ਤੇ ਠਾਹ ਦੇਣੇ।
ਹੂੰ। ਕੌਣ ਮਾਰਦਾ?
ਵੇ ਬਾਬੇ ਕਹਿੰਦੇ ਆ ਜਾ ਇੱਧਰ।
ਅੱਛਾ, ਮਾਰਦੇ ਆ ਬਾਬੇ ਚਪੇੜ?
ਹਾਂ ਜੀ,
ਅੱਛਾ, ਨਹੀਂ ਬੱਚੇ ਨਹੀਂ ਕਹਿੰਦੇ ਵੀ ਤੁਸੀਂ ਛੱਡੋ ਬਾਬਾ ਜੀ, ਤੁਸੀਂ ਘਰੇ ਦੇਖਿਆ ਕਰੋ ਮਰੀਜ਼ਾਂ ਨੂੰ, ਇਹ ਕਿਉਂ ਕਰ ਰਹੇ ਹੋ ਤੁਸੀਂ ਇਸ ਉਮਰ ਤੇ?
ਉਹ ਘਰੇ ਬਹੁਤ ਆ ਜਾਂਦੇ ਆ। ਜਦ ਮੈਂ ਸਵੇਰੇ ਤੁਰਦਾ, ਅੱਜ ਮੈਂ ਪਹਿਲਾਂ ਤੁਰਨ ਲੱਗਿਆ, ਮਰੀਜ਼ ਆ ਗਿਆ, ਠੀਕ ਕਰਿਆ, ਫੇਰ ਇੱਕ ਆ ਗਿਆ, ਇੱਕ ਉਹ ਕੰਮ 'ਤੇ ਜਾਂਦਾ ਹੁੰਦਾ ਮੁੰਡਾ, ਉਹ ਆ ਗਿਆ, ਚਾਰ ਜਣੇ ਘਰੇ ਮੈਂ ਠੀਕ ਕਰਿਆ।
ਹਾਂ
ਫੇਰ ਮੈਂ ਕਿਹਾ ਵੀ ਉੱਥੇ ਆ ਜਾ। ਆ ਲੱਤ ਦਾ ਨੋਕ ਨਾਲ ਸਾਡੇ ਗੁਆਂਢੀ ਆ, ਉਹ ਕੱਲ੍ਹ ਕਰਕੇ ਆਇਆ ਠੀਕ ਉਹਨਾਂ ਦੇ ਘਰੇ ਜਾ ਕੇ।
ਹਾਂ ਅੱਛਾ ਜੀ।
ਅੱਜ ਫੇਰ ਇੱਕ ਬੰਦਾ ਉਹਨੇ ਹੋਰ ਭੇਜਿਆ ਵੀ ਜਾ ਕਰਾ ਕੇ ਲਿਆ, ਹੁਣੇ ਭੇਜਿਆ ਤੁਹਾਡੇ ਮੂਹਰੇ। ਆ ਦੋ ਬੁੜੀਆਂ ਭੇਜੀਆਂ, ਇੱਕ ਬੰਦਾ ਠੀਕ ਕਰਕੇ।
ਹੂੰ।
ਉਹ ਮਾਲਕ ਦੀ ਕਿਰਪਾ ਜੀ, ਬੰਦਾ ਕੋਈ ਨਹੀਂ ਕਰਦਾ ਜੀ।
ਸਹੀ ਗੱਲ ਹੈ ਜੀ, ਮਾਲਕ ਦੇ ਨਾਮ ਤੋਂ ਬਿਨਾਂ ਤਾਂ ਕੋਈ ਚੀਜ਼।
ਹਾਂ, ਮਾਲਕ ਕਰਦਾ।
ਤੇ ਜੇ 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 ਕਿਸੇ ਨੇ ਬਾਹਰੋਂ ਤੁਹਾਡੇ ਕੋਲ ਇਲਾਜ ਲੈਣਾ ਹੋਵੇ, ਕੋਈ ਦੁੱਖ ਪਰੇਸ਼ਾਨੀ ਚ ਹੋਵੇ, ਤੁਹਾਡੇ ਨਾਲ ਕਿਵੇਂ ਕੰਟੈਕਟ ਕਰ ਸਕਦਾ?
ਬਾਹਲੇ ਹੱਥ ਹੌਲੇ ਕਰਦਾ ਜੀ ਮੈਂ, ਇੱਕ ਨਹੀਂ ਕਰਦਾ। ਧਰਨ ਦਾ ਤਾਂ ਪੱਕਾ ਹੀ ਆ, ਹਨਾ। ਜਾੜ ਦੁਖਦੀ ਹੋਵੇ ਅਮਰੀਕਾ ਕੈਨੇਡਾ ਬਿਠਾ ਦੀ, ਕਿਸੇ ਜਨਾਨੀ ਦੇ ਦੁੱਧ ਨਹੀਂ ਉਤਰਦਾ, ਧਾਰਾਂ ਮਾਰੂਗਾ ਜਾਂ ਪਾਠ ਕਰਤਾ।
ਹੂੰ।
ਜਿਹੜੀ ਮਾਤਾ ਮਰਜੀ ਹੋਵੇ, ਹੱਥ ਹੌਲਾ ਇੱਥੇ ਬੈਠੇ ਕਰਾਂਗੇ, ਸਭ ਪਾਰ।
ਹੋਰ ਕਿਸੇ ਦੇ ਆ ਕਲੇਡੂ ਨਿਕਲ ਆਉਂਦਾ, ਇੱਥੇ ਬੌਲਾ ਨਿਕਲ ਆਉਂਦਾ, ਸਭ ਖਤਮ।
ਤੇ ਕਿਵੇਂ ਕੰਟੈਕਟ ਕਿਵੇਂ ਕਰੀਦਾ ਤੁਹਾਡੇ ਨਾਲ ਜੀ?
ਬਾਈ ਮੈਂ ਵੀਡੀਓ ਕਾਲ ਤੇ।
ਨਹੀਂ ਨਹੀਂ, ਤੁਹਾਡੇ ਨਾਲ ਕੋਈ ਮਿਲਣਾ ਚਾਹੁੰਦਾ ਹੋਵੇ, ਸਾਡੀ ਵੀਡੀਓ ਦੇਖ ਕੇ ਤੁਹਾਨੂੰ ਕੋਈ ਆਉਣਾ ਚਾਹੁੰਦਾ ਹੋਵੇ ਤਾਂ ਕਿੱਥੇ ਆਵੇ ਜਾਂ ਫੋਨ ਨੰਬਰ ਕੀ ਹੈ ਤੁਹਾਡਾ?
ਆ ਨਾਰੰਗਾ ਇੱਥੇ ਹੀ ਜੋਧਾਂ, ਇੱਥੇ ਹੀ ਨਾਰੰਗਾ ਚੌਂਕ ਦੇ ਵਿੱਚ ਹੀ ਹੁੰਦਾ, ਇੱਥੇ ਹੀ ਹੋ ਗਿਆ ਰੇਹੜੀ ਲਾਉਣਾ ਮੈਂ ਜੀ।
ਹੂੰ, ਅੱਛਾ ਜੀ, ਠੀਕ ਹੈ।
ਹਾਂਜੀ।
ਤਾਂ ਦੋਸਤੋ, ਇਹ ਸਨ ਸਾਡੇ ਨਾਲ ਸੇਵਾ ਸਿੰਘ ਜੀ। ਸੇਵਾ ਸਿੰਘ ਜੀ।
ਹੁਣ ਮੇਰੀ ਮੇਰੀ ਮਿਹਨਤ ਵਾਲੀ ਗੱਲ ਆ ਵੀ ਮੇਰੀ ਰੇਹੜੀ ਜ਼ਰੂਰ ਬਣਾ ਦੇਣ।
ਜੀ ਜੀ
ਬਾਹਰੋਂ ਬਾਹਰਲਿਆਂ ਨੂੰ ਕਹਿੰਦਾ ਮੈਂ ਵੀ ਮੇਰੀ ਰੇਹੜੀ ਜੋਗੇ ਮੈਨੂੰ ਪਾ ਦੇਣ। ਮੈਂ ਹੱਥ ਹੌਲੇ ਕਰਦਾ, ਕਿਸੇ ਤੋਂ ਅੱਜ ਤੱਕ ਕੋਈ ਕਹਿ ਦੇਵੇ ਰੁਪਈਆ ਲਿਆ। ਅਸੀਂ ਜੱਗ ਕਰੀਦਾ, ਆਪਦੇ ਸਿਰ 'ਤੇ ਕਰੀਦਾ। ਜਿਹੜੇ ਆ ਜਾਂਦੇ ਆ ਪੈਸੇ ਜੱਗ ਕਰ ਲਈਦਾ, ਕੋਈ ਦੇ ਜਾਂਦਾ, ਕੋਈ ਪੰਜ ਸੌ ਵੀ ਦੇ ਜਾਂਦਾ, ਕੋਈ ਸੌ ਦਿੰਦਾ, ਕੋਈ ਨਹੀਂ ਹੁੰਦਾ ਉਹਨੂੰ ਕਹਿੰਦਾ ਜਾ ਭੱਜ ਲੈ ਜਾ।
ਜੀ, ਹਾਂ ਸਹੀ ਹੈ ਜੀ, ਬਿਲਕੁਲ ਬਿਲਕੁਲ।
ਹਾਂ
ਤਾਂ ਦੋਸਤੋ, ਇਸ ਸਨ ਸਾਡੇ ਨਾਲ ਸੇਵਾ ਸਿੰਘ ਜੀ, ਜੋ ਕਿ ਇੱਥੇ ਰਤਨ ਜੋਧਾਂ ਦੇ ਪਿੰਡ ਆ ਨਾਰੰਗਵਾਲ ਚੌਂਕ ਦੇ ਉੱਤੇ ਇਹਨਾਂ ਦੀ ਰੇਹੜੀ ਲੱਗਦੀ ਹੈ ਫਰੂਟਸ ਦੀ, ਜਿਹੜੀ ਚਾਟ ਭੰਡਾਰ ਹੈ। ਨਾਲੇ ਇਹਨਾਂ ਨੇ ਕਿਹਾ ਵੀ ਚਾਰ ਸਕਿੰਟਾਂ ਦੇ ਵਿੱਚ ਜਿਹੜੀ ਹੈ ਜ਼ਿਆਦਾਤਰ ਬਿਮਾਰੀ, ਜਿਵੇਂ ਸਰਵਾਈਕਲ ਅੱਜ ਕੱਲ੍ਹ ਆਮ ਹੋ ਚੁੱਕੀ ਹੈ, ਦਿਲ ਦੇ ਵਿੱਚ ਦਰਦ, ਸਾਹ ਚੜ੍ਹਨਾ, ਮਣਕਿਆਂ ਦਾ ਦਰਦ, ਢੂਈ ਦੇ ਵਿੱਚ, ਨਾੜ ਦੇ ਵਿੱਚ ਦਰਦ, ਬਲੋਕੇਜ ਵਗੈਰਾ ਕਿਸੇ ਪ੍ਰਕਾਰ ਦੀ ਚਾਰ ਸਕਿੰਟਾਂ 'ਚ ਦੂਰ ਕਰ ਸਕਦੇ ਹੈ। ਜੇਕਰ ਤੁਸੀਂ ਇਸ ਵੀਡੀਓ ਨੂੰ ਦੇਸ਼ ਵਿਦੇਸ਼ਾਂ 'ਚ ਦੇਖ ਰਹੇ ਹੋ, ਇਹਨਾਂ ਨਾਲ ਕੰਟੈਕਟ ਕਰਨਾ ਚਾਹੁੰਦੇ ਹੋ ਤਾਂ ਅਸੀਂ ਇਹਨਾਂ ਦਾ ਨੰਬਰ ਵੀ ਕੈਪਸ਼ਨ 'ਚ ਪਾ ਦੇਵਾਂਗੇ। ਬਾਬਾ ਜੀ, ਤੁਹਾਡਾ ਕੋਈ ਫੋਨ ਨੰਬਰ ਚੱਲਦਾ?
ਹਾਂਜੀ।
ਦੱਸਿਓ ਮਾੜਾ ਜਿਹਾ,
ਪਚਾਨਵੇਂ ਨੌ ਸੌ ਅਠਾਈ ਜ਼ੀਰੋ ਜ਼ੀਰੋ ਅੱਠ ਸੌ ਅਠੱਤਰ,
ਇੱਕ ਵਾਰੀ ਹੋਰ ਬੋਲ ਦਿਓ।
ਪਚਾਨਵੇਂ ਨੌ ਸੌ ਅਠਾਈ ਜ਼ੀਰੋ ਜ਼ੀਰੋ ਅੱਠ ਸੌ ਅਠੱਤਰ।
ਹਾਂ ਜੀ, ਤਾਂ ਇਹਨਾਂ ਨੇ ਨੰਬਰ ਬੋਲਿਆ, ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ, ਅਸੀਂ ਕੈਪਸ਼ਨ 'ਚ ਵੀ ਦੇ ਦੇਵਾਂਗੇ। ਦੂਸਰੀ ਗੱਲ, ਐਡਰੈਸ ਤੁਸੀਂ ਸਮਝ ਹੀ ਲਿਆ, ਲੁਧਿ- ਲੁਧਿਆਣੇ ਸ਼ਹਿਰ ਦੇ ਲਾਗੇ ਹੀ ਹੈ ਬਿਲਕੁਲ ਰਤਨ ਜੋਧਾ ਪਿੰਡ, ਕਿਸੇ ਨੂੰ ਵੀ ਪਤਾ ਹੈ, ਜੋਧਾ ਪਿੰਡ ਕਿਸੇ ਨੂੰ ਵੀ ਪੁੱਛ ਲਓ। ਭਾਈ ਰਣਧੀਰ ਸਿੰਘ ਨਾਰੰਗਵਾਲ ਦੀ ਯਾਦਗਾਰੀ ਦੇ ਵਿੱਚ ਰੋਡ ਬਣਿਆ ਹੋਇਆ, ਉਹ ਚੌਂਕ ਪੈਂਦਾ ਹੈ, ਰ- ਅ, ਨਾਰੰਗਵਾਲ ਚੌਂਕ ਦੇ ਵਿੱਚ।
ਬਾਜ਼ਾਰ ਦੇ ਵਿੱਚੋਂ ਜਿੱਥੋਂ ਬਾਜ਼ਾਰ ਦੇ ਵਿੱਚੋਂ ਜਿੱਥੋਂ ਮਰਜ਼ੀ ਪੁੱਛ ਲਓ, ਉੱਥੇ ਭੇਜਣਗੇ ਵੀ ਉਹ ਬਾਬਾ ਉੱਥੇ ਆ।
ਅੱਛਾ ਜੀ,
ਹਾਂ, ਬਾਜ਼ਾਰ ਦੇ ਵਿੱਚ ਵੀ ਕਰਕੇ ਆਈਦਾ, ਸਾਰਿਆਂ ਨੂੰ ਪਤਾ, ਇਕੱਲੇ ਇਕੱਲੇ ਦੁਕਾਨ ਵਾਲੇ ਨੂੰ ਵੀ ਬਾਬਾ ਇਲਾਜ ਕਰਦਾ।
ਜੀ ਜੀ, ਠੀਕ ਹੈ।
ਹਾਂ ਜੀ, ਪਰ ਮੇਰੀ ਰੇਹੜੀ ਜੋਗੇ ਹੁਣ ਮੈਂ ਬਾਹਰਲਿਆਂ ਤੋਂ ਪੈਸੇ ਜ਼ਰੂਰ ਲੈਣੇ ਆ।
ਅੱਛਾ, ਠੀਕ ਹੈ ਜੀ, ਠੀਕ ਠੀਕ ਹੈ।
ਹਾਂਜੀ।
ਤਾਂ ਦੋਸਤੋ, ਇੱਕ ਵਾਰ ਤੁਸੀਂ ਕੋਈ ਪੀੜਿਤ ਹੈ, ਅਗਰ ਕੋਈ ਚਾਹੁੰਦਾ ਹੈ ਕਿ ਆਪਣਾ ਇਲਾਜ ਬਾਬਾ ਜੀ ਕੋਲੋਂ ਆਵੇ ਕਰਾਵੇ, ਤਾਂ ਤੁਸੀਂ ਉਹਨਾਂ ਨੂੰ ਕੰਟੈਕਟ ਕਰ ਸਕਦੇ ਹੋ ਫੇਸਬੁੱਕ ਦੇ ਜ਼ਰੀਏ। ਇਹਨਾਂ ਦਾ ਨੰਬਰ ਅਸੀਂ ਕੈਪਸ਼ਨ 'ਚ ਮੈਂਸ਼ਨ ਕਰ ਦੇਵਾਂਗੇ। ਜਦ ਤੱਕ ਤੁਸੀਂ ਜੁੜੇ ਰਹੋ Nirpakh Post ਪੰਜਾਬੀ ਦੇ ਨਾਲ ਤੇ ਮੈਂ ਆਕਾਸ਼।